ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਵਾਰਡ ਨੰਬਰ 8 ਦੇ ਵਿੱਚ 12 ਲੱਖ ਰੁਪਏ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਹੈ ਕਿ ਸ਼ਹਿਰ ਵਿੱਚ ਲੱਖਾਂ ਰੁਪਏ ਦੇ ਹੋਰ ਵੀ ਵਿਕਾਸ ਕਾਰਜ ਚੱਲ ਰਹੇ ਨੇ। ਡਰੇਨ ਪਾਈਪ ਅਤੇ ਗਲੀ ਉੱਚੀ ਕਰਕੇ ਟਾਈਲ ਵਰਕ ਕੀਤਾ ਜਾਵੇਗਾ, ਜਿਸ ਨਾਲ ਲੋਕਾਂ ਦੀ ਲੰਬੇ ਸਮੇਂ ਤੋਂ ਚੱਲ ਰਹੀ ਮੰਗ ਪੂਰੀ ਹੋਈ ਹੈ। ਉੱਥੇ ਇਸ ਮੌਕੇ ਉਹਨਾਂ ਇਹ ਵੀ ਕਿਹਾ ਹੈ ਕਿ ਬੀਤੇ 3 ਸਾਲ ਤੋਂ ਮੋਰਿੰਡਾ ਅੰਦਰ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾ ਕੇ ਸ਼ਹਿਰ ਨੂੰ ਸੁੰਦਰ ਦਿੱਖ ਦਿੱਤੀ ਜਾ ਰਹੀ ਹੈ।
ਅਸੀਂ 8 ਨੰਬਰ ਵਾਰਡ 'ਚ ਖੜੇ ਆ ਜੀ ਤੇ ਇੱਥੇ ਆਹ ਗਲੀ ਦਾ ਔਰ ਜਿਹੜੇ ਇੱਥੇ ਪਾਈਪ ਪੈਣੇ ਆ ਸੀਵਰੇਜ ਦੇ, ਉਹਦਾ ਉਦਘਾਟਨ ਕੀਤਾ ਗਿਆ ਔਰ ਤਕਰੀਬਨ 12 ਲੱਖ ਦੇ ਕਰੀਬ ਦਾ ਇਹ ਜਿਹੜਾ ਕੰਮ ਹੈ ਜਿਹੜਾ ਅੱਜ ਸ਼ੁਰੂ ਕਰ ਰਹੇ ਆ। ਔਰ ਇਹ ਬਹੁਤ ਪੁਰਾਣੀ ਜਿਹੜੀ ਮੰਗ ਸੀਗੀ, ਕਿਉਂਕਿ ਇੱਥੇ ਪਾਣੀ ਖੜਦਾ ਰਹਿੰਦਾ ਸੀ ਇਸ ਏਰੀਏ 'ਚ। ਤੇ ਅੱਜ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਪ੍ਰਧਾਨ ਜੀ ਦਾ ਆਪਣਾ ਵਾਰਡ ਹੈ, ਸਾਡੇ ਈਓ ਸਾਹਿਬ, ਐਸਡੀਓ ਸਾਹਿਬ ਤੇ ਹੋਰ ਸਾਰੇ ਹੀ ਐਮਸੀ ਸਾਹਿਬਾਨ ਪਹੁੰਚੇ ਨੇ। ਮੋਰਿੰਡੇ 'ਚ ਬਹੁਤ ਵੱਡੇ ਜਿਹੜੇ ਪੱਧਰ ਤੇ ਜਿਹੜੀ ਤਰੱਕੀ ਚੱਲ ਰਹੀ ਹੈ, ਤੁਸੀਂ ਦੇਖਿਆ ਹੀ ਹੈ ਕਿ 3 ਸਾਲ ਦੇ ਅੰਦਰ ਕਿੰਨਾ ਜਿਹੜਾ ਫਰਕ ਪਿਆ, ਚਾਹੇ ਉਹ ਗਲੀਆਂ ਦਾ ਹੋਵੇ, ਚਾਹੇ ਸੜਕਾਂ ਦਾ ਹੋਵੇ। ਤੇ ਉਸ ਤੋਂ ਇਲਾਵਾ ਬਹੁਤ ਵੱਡੇ ਵੱਡੇ ਕੰਮ, ਜਿਵੇਂ ਇੱਕ ਕਮਿਊਨਿਟੀ ਸੈਂਟਰ 8 ਵਾਰਡ ਦੇ ਅੰਦਰ, ਉਹਦਾ ਉਦਘਾਟਨ ਹੋਇਆ ਤੇ ਇੱਕ ਸਾਡਾ ਪਟਵਾਰਖਾਨਾ ਬਣਿਆ ਔਰ ਇੱਕ ਫਾਇਰ ਬ੍ਰਿਗੇਡ ਦਾ ਦਫ਼ਤਰ ਬਣਿਆ, ਪਸ਼ੂ ਹਸਪਤਾਲ ਬਣਿਆ। ਸੋ ਇੰਨੇ ਕੰਮ ਹੋਏ ਹੈ, ਅਣਗਿਣਤ ਕੰਮ, ਜਿਹੜੇ ਅੱਜ ਤੱਕ ਪਿਛਲੀਆਂ ਸਰਕਾਰਾਂ ਦੇ 20-25 ਸਾਲ ਦੇ ਜਿਹੜੇ ਕੰਮ ਕਾਰਜਕਾਲ 'ਚ ਇੰਨੇ ਕੰਮ ਨਹੀਂ ਹੋਏ ਜਿੰਨੇ ਹੁਣ ਹੋਏ। ਔਰ ਇਸ ਕੰਮ ਦੇ ਨਾਲ ਨਾਲ ਆ ਬਿਲਕੁਲ 11 7 ਨੰਬਰ ਵਾਰਡ 'ਚ ਉੱਥੇ 22 ਲੱਖ ਦਾ ਇੱਕ ਨਾਲੇ ਦਾ ਕੰਮ, ਤੁਸੀਂ ਦੇਖਿਆ ਵੀ ਰੇਲਵੇ ਲਾਈਨ ਦੇ ਨਾਲ ਨਾਲ ਬਹੁਤ ਗੰਦਗੀ ਸੀ, ਉੱਥੇ ਵੀ ਜਿਹੜਾ ਨਾਲੇ ਦਾ ਕੰਮ ਚੱਲ ਰਿਹਾ। ਔਰ ਉਸ ਤੋਂ ਇਲਾਵਾ ਬੱਚਿਆਂ ਨੂੰ ਜਿਹੜਾ ਹੈ ਖੇਡਾਂ ਵੱਲ ਲਗਾਉਣ ਲਈ ਇੱਕ ਇੱਥੇ ਹੈਂਡਬਾਲ ਦਾ ਜਿਹੜਾ ਕੋਰਟ, ਉਹ ਸਟੇਡੀਅਮ ਬਣਾਇਆ ਗਿਆ। ਸੋ 14 ਲੱਖ ਦੀ ਜਿਹੜੀ ਲਾਗਤ ਹੈ ਔਰ ਹੁਣ ਬਹੁਤ ਜਲਦ ਉਹ ਸਟੇਡੀਅਮ 'ਚ ਅਸੀਂ ਜਿਹੜੇ ਸਟੈਪ ਬਣਾਉਣੇ ਆ, ਉਹਦੇ ਲਈ ਵੀ ਬਹੁਤ ਵੱਡੀ ਇੱਕ ਗ੍ਰਾਂਟ, ਮੇਰਾ ਖਿਆਲ 15 ਕੁ ਲੱਖ ਦੇ ਕਰੀਬ ਆ ਗਈ, ਪਹੁੰਚ ਗਈ ਹੈ। ਸੋ ਤਰੱਕੀ ਤੇ ਹੈ ਪੰਜਾਬ, ਇੱਕ ਰੰਗਲਾ ਪੰਜਾਬ ਜਿਸ ਦੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਗੱਲ ਕਰਦੇ ਆ, ਉਹ ਰੰਗਲਾ ਪੰਜਾਬ ਤੁਹਾਡੇ ਸਾਹਮਣੇ ਹੈ। ਔਰ ਇਸ ਤੋਂ ਇਲਾਵਾ ਅਮਨ ਕਾਨੂੰਨ ਤੇ ਬਹੁਤ ਵੱਡੀ ਜਿਹੜੀ ਹੈ ਨਜ਼ਰ ਮਾਰੀ ਜਾ ਰਹੀ ਹੈ ਔਰ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨ ਸਾਹਿਬ ਨੇ ਸ਼ੁਰੂ ਕੀਤਾ, ਉਹ ਇੱਕ ਰਾਕਟ ਦੀ ਸਪੀਡ ਤੇ ਜਿਹੜਾ ਹੈਗਾ ਕੰਮ ਹੋ ਰਿਹਾ ਹੈ। ਤਕਰੀਬਨ 1 ਮਹੀਨੇ ਦੇ ਅੰਦਰ 2000 ਤੋਂ ਵੱਧ ਜਿਹੜੀਆਂ ਹੈਗੀਆਂ ਜਿਹੜੇ ਅਰੈਸਟ ਪਏ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਗੈਂਗਸਟਰਾਂ ਦੇ ਖਿਲਾਫ, ਕਿਸੇ ਦੇ ਗੋਡੇ ਗੋਲੀ ਲੱਗ ਰਹੀ ਹੈ, ਕਿਸੇ ਦੇ ਗਿੱਟੇ ਲੱਗ ਰਹੀ ਹੈ, ਜਿਹੜਾ ਵੀ ਗਲਤ, ਜਿਹੜਾ ਵੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਸਾਡੀ ਸਰਕਾਰ ਨੇ ਵਿੱਢੀ ਹੋਈ ਹੈ। ਹੁਣ ਤੁਸੀਂ ਦੇਖਦੇ ਹੋ ਕਿ ਤਹਿਸੀਲਾਂ 'ਚ, ਥਾਣਿਆਂ 'ਚ ਬਹੁਤ ਆਰਾਮ ਨਾਲ ਜਿਹੜੇ ਕੰਮ ਹੋ ਰਹੇ ਨੇ ਬਿਨਾਂ ਕਿਸੇ ਕਰਪਸ਼ਨ ਤੋਂ। ਸੋ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਐਡਾ ਵੱਡਾ ਇੱਕ ਯੁੱਧ ਜਿਹੜਾ ਹੈਗਾ ਉਹ ਵਿੱਢਿਆ ਹੈ। ਔਰ ਇੱਕ ਮੈਂ ਹੋਰ ਭੁੱਲ ਗਿਆ ਸੀ ਕਿ 15 ਲੱਖ ਦਾ ਮੋਰਿੰਡੇ ਦੇ ਅੰਦਰ 15 ਲੱਖ ਦੇ ਜਿਹੜੇ ਖੰਭੇ ਲਗਾਏ ਜਾ ਰਹੇ, ਜਿਹੜੀਆਂ ਤਾਰਾਂ ਥੱਲੇ ਲਮਕਦੀਆਂ ਸੀ, ਤਕਰੀਬਨ 150 ਜਿਹੜੇ ਪੋਲਸ ਇੱਥੇ ਲਗਾਏ ਜਾ ਰਹੇ ਆ, ਜਿਨ੍ਹਾਂ ਨਾਲ ਕਿ ਜਿਹੜੀ 20-20, 25-25 ਸਾਲ ਤੋਂ ਲੋਕਾਂ ਦੀ ਮੰਗ ਸੀ ਕਿ ਤਾਰਾਂ ਨੀਵੀਆਂ, ਕੋਈ ਵੀ ਹਾਦਸਾ ਵਰਤ ਸਕਦਾ ਹੈ, ਉਸ ਨੂੰ ਰੋਕਣ ਲਈ 15 ਲੱਖ ਦਾ ਬਿਜਲੀ ਬੋਰਡ ਵੱਲੋਂ ਜਿਹੜਾ ਹੈਗਾ ਉਹ ਵੀ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਭ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਉਹਨਾਂ ਇਹ ਵੀ ਕਿਹਾ ਹੈ ਕਿ ਅਗਲੇ ਵਿਕਾਸ ਦੇ ਲਈ 15 ਲੱਖ ਰੁਪਏ ਦੀ ਗ੍ਰਾਂਟ ਆ ਗਈ ਹੈ ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਹੋਰ ਵੀ ਬਹੁਤ ਸਾਰੀਆਂ ਉਪਲਬਧੀਆਂ ਗਿਣਵਾਈਆਂ ਗਈਆਂ। Jagbani ਟੀਵੀ ਦੇ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।